ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1309 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1310 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਚੌਥਾ, ਰਾਗ ਕਾਨੜਾ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ। ਮਨ ਹਰਿ ਰੰਗ ਰਾਤਾ ਗਾਵੈ ਗੋ। ਜਿਹੜਾ ਮਨੁੱਖ ਆਪਣੇ ਮਨ ਨੂੰ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਣ ਵਾਸਤੇ ਮਨ ਨੂੰ ਗੁਰੂ ਦੀ ਮੱਤ ਦੀ ਪਾਣ ਦਿੰਦਾ ਹੈ, ਉਸ ਦਾ ਮਨ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ। ਭੈ ਭੈ ਤਰਾਸ ਭਏ ਹੈ ਨਿਰਮਲ, ਗੁਰਮਤਿ ਲਾਗ ਲਗਾਵੈ ਗੋ। ਰਹਾਉ। ਇਸ ਰੰਗ ਵਿੱਚ ਰੰਗੀਜ ਕੇ ਉਹ ਮਨੁੱਖ ਸਦਾ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਉਸਦੇ ਸਾਰੇ ਮਲੀਨ ਡਰ ਤੇ ਸਹਿਮ ਪਵਿੱਤਰ ਅਦਬ ਸਤਿਕਾਰ ਬਣ ਜਾਂਦੇ ਹਨ। ਰਹਾਉ। ਹਰਿ ਰੰਗ ਰਾਤਾ ਸਦ ਬੈਰਾਗੀ, ਹਰਿ ਨਿਕਟ ਤਿਨਾ ਘਰ ਆਵੈ ਗੋ। ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਮਨੁੱਖ ਮਾਇਆ ਦੇ ਮੋਹ ਵੱਲੋਂ ਉਪਰਾਮ ਰਹਿੰਦਾ ਹੈ। ਪ੍ਰਭੂ ਪ੍ਰੇਮ ਰੰਗ ਵਿੱਚ ਰੰਗੇ ਮਨੁੱਖਾਂ ਦੇ ਸਦਾ ਨੇੜੇ ਵਸਦਾ ਹੈ। ਉਹਨਾਂ ਦੇ ਹਿਰਦੇ ਘਰ ਵਿੱਚ ਆ ਟਿਕਦਾ ਹੈ ਪਰਮਾਤਮਾ। ਤਿਨ ਕੀ ਪੰਕ ਮਿਲੈ ਤਾਂ ਜੀਵਾ, ਕਰ ਕਿਰਪਾ ਆਪ ਦਿਵਾਵੈ ਗੋ। ਜੇ ਮੈਨੂੰ ਉਹਨਾਂ ਵੱਡਭਾਗੀ ਮਨੁੱਖਾਂ ਦੀ ਚਰਨ ਧੂੜ ਮਿਲੇ ਤਾਂ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਲੈਂਦਾ ਹਾਂ, ਪਰ ਇਹ ਚਰਨ ਧੂੜ ਪ੍ਰਭੂ ਆਪ ਹੀ ਕਿਰਪਾ ਕਰਕੇ ਦਿਵਾਉਂਦਾ ਹੈ। ਦੁਬਿਧਾ ਲੋਭ ਲਗੇ ਹੈ ਪ੍ਰਾਣੀ, ਮਨ ਕੋਰੈ ਰੰਗ ਨ ਆਵੈ ਗੋ। ਜਿਹੜੇ ਮਨੁੱਖ ਮੇਰ ਤੇਰ ਵਿੱਚ ਲੋਭ ਵਿੱਚ ਫਸੇ ਰਹਿੰਦੇ ਹਨ, ਉਹਨਾਂ ਦੇ ਕੋਰੇ ਮਨ ਉੱਤੇ ਪ੍ਰਭੂ ਦਾ ਪਿਆਰ ਰੰਗ ਨਹੀਂ ਚੜ੍ਹ ਸਕਦਾ। ਫਿਰ ਉਲਟਿਓ ਜਨਮ ਹੋਵੈ ਗੁਰ ਬਚਨੀ, ਗੁਰ ਪੁਰਖ ਮਿਲੈ ਰੰਗ ਲਾਵੈ ਗੋ। ਫਿਰ ਜਦੋਂ ਗੁਰੂ ਦੇ ਬਚਨਾਂ ਦੀ ਰਾਹੀਂ ਉਹਨਾਂ ਦਾ ਮਨ ਦੁਬਿਧਾ ਲੋਭ ਆਦਿਕ ਵੱਲੋਂ ਪਰਤਦਾ ਹੈ, ਮੁੜ ਆਉਂਦਾ ਹੈ, ਤਾਂ ਉਹਨਾਂ ਨੂੰ ਨਵਾਂ ਆਤਮਿਕ ਜਨਮ ਮਿਲਦਾ ਹੈ। ਜਿਸ ਮਨੁੱਖ ਨੂੰ ਗੁਰੂ ਪੁਰਖ ਮਿਲ ਪੈਂਦਾ ਹੈ, ਉਸ ਦੇ ਮਨ ਨੂੰ ਪ੍ਰਭੂ ਪਿਆਰ ਦਾ ਰੰਗ ਚਾੜ੍ਹ ਦਿੰਦਾ ਹੈ। ਇੰਦਰੀ ਦਸੇ ਦਸੇ ਫੁਨ ਧਾਵਤ, ਤ੍ਰੈ ਗੁਣੀਆਂ ਖਿਨ ਨਾ ਟਿਕਾਵੈ ਗੋ। ਮਨੁੱਖ ਦੀਆਂ ਇਹ ਦਸੇ ਹੀ ਇੰਦਰੀਆਂ ਮੁੜ ਮੁੜ ਭਟਕਦੀਆਂ ਫਿਰਦੀਆਂ ਹਨ। ਮਾਇਆ ਦੇ ਤਿੰਨ ਗੁਣਾਂ ਵਿੱਚ ਗਰਸਿਆ ਮਨ ਰਤਾ ਰਤਾ ਭਰ ਸਮੇਂ ਲਈ ਵੀ ਇੱਕ ਥਾਂ ਨਹੀਂ ਟਿਕਦਾ, ਇਹ ਭਟਕਦਾ ਹੀ ਫਿਰਦਾ ਹੈ ਮਾਇਆ ਦੇ ਵਿੱਚ।
ਸਤਿਗੁਰ ਪਰਚੈ ਵਸਗਤ ਆਵੈ, ਮੋਹ ਮੁਕਤ ਸੋ ਪਾਵੈ ਗੋ। ਜਦੋਂ ਗੁਰੂ ਕਿਸੇ ਮਨੁੱਖ ਉੱਤੇ ਤਰੁੱਠਦਾ ਹੈ ਤਾਂ ਉਸ ਦਾ ਮਨ ਵਸ ਵਿੱਚ ਆ ਜਾਂਦਾ ਹੈ। ਉਹ ਮਨੁੱਖ ਵਿਕਾਰਾਂ ਤੋਂ ਖਲਾਸੀ ਹਾਸਲ ਕਰ ਲੈਂਦਾ ਹੈ। ਓੰਕਾਰ ਏਕੋ ਰਵ ਰਹਿਆ, ਸਭ ਏਕਸ ਮਾਹੇ ਸਮਾਵੈ ਗੋ। ਪਰਮਾਤਮਾ ਇੱਕ ਆਪ ਹੀ ਸਭ ਥਾਂ ਵਿਆਪਕ ਹੈ। ਉਸ ਇੱਕੋ ਸਰਬ ਵਿਆਪਕ ਵਿੱਚ ਹੀ ਸਾਰਾ ਜਗਤ ਲੀਨ ਹੋ ਜਾਂਦਾ ਹੈ। ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ। ਉਹ ਪਰਮਾਤਮਾ ਕਦੇ ਇੱਕ ਆਪ ਹੀ ਆਪ ਹੁੰਦਾ ਹੈ। ਉਹ ਆਪ ਹੀ ਜਗਤ ਰਚ ਕੇ ਅਨੇਕਾਂ ਰੰਗਾਂ ਵਾਲਾ ਬਣ ਜਾਂਦਾ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸਾਰੇ ਜਗਤ ਨੂੰ ਉਹ ਪ੍ਰਭੂ ਇੱਕ ਆਪਣੇ ਹੀ ਹੁਕਮ ਵਿੱਚ ਤੋਰ ਰਿਹਾ ਹੈ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈ ਗੋ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਹਰ ਥਾਂ ਇੱਕ ਪਰਮਾਤਮਾ ਨੂੰ ਹੀ ਵਸਦਾ ਪਛਾਣਦਾ ਹੈ। ਗੁਰੂ ਦੇ ਸਨਮੁਖ ਹੋ ਕੇ ਮਨੁੱਖ ਇਹ ਭੇਤ ਸਮਝ ਲੈਂਦਾ ਹੈ ਕਿ ਇੱਕ ਪਰਮਾਤਮਾ ਹੀ ਸਾਰੇ ਪਾਸੇ ਹੈ। ਗੁਰਮੁਖ ਜਾਏ ਮਿਲੈ ਨਿਜ ਮਹਿਲੀ, ਅਨਹਦ ਸ਼ਬਦ ਵਜਾਵੈ ਗੋ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਪ੍ਰਭੂ ਚਰਨਾਂ ਵਿੱਚ ਜਾ ਪਹੁੰਚਦਾ ਹੈ। ਉਹ ਆਪਣੇ ਅੰਦਰ ਗੁਰੂ ਦੇ ਸ਼ਬਦ ਦਾ ਇੱਕ ਰਸ ਪਰਬਲ ਪ੍ਰਭਾਵ ਪਾਈ ਰੱਖਦਾ ਹੈ। ਜੀਅ ਜੰਤ ਸਭ ਸਿਸ਼ਟ ਉਪਾਈ, ਗੁਰਮੁਖ ਸੋਭਾ ਪਾਵੈ ਗੋ। ਉਂਝ ਤਾਂ ਸਾਰੇ ਜੀਅ ਜੰਤ ਪ੍ਰਭੂ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ। ਸਾਰੀ ਸ੍ਰਿਸ਼ਟੀ ਪਰਮਾਤਮਾ ਨੇ ਹੀ ਪੈਦਾ ਕੀਤੀ ਹੋਈ ਹੈ, ਪਰ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਲੋਕ ਪਰਲੋਕ ਵਿੱਚ ਵਡਿਆਈ ਹਾਸਲ ਕਰਦਾ ਹੈ। ਬਿਨ ਗੁਰ ਭੇਟੇ ਕੋ ਮਹਿਲ ਨਾ ਪਾਵੈ, ਆਏ ਜਾਏ ਦੁੱਖ ਪਾਵੈ ਗੋ। ਗੁਰੂ ਨੂੰ ਮਿਲਣ ਤੋਂ ਬਿਨਾਂ ਕੋਈ ਵੀ ਮਨੁੱਖ ਪ੍ਰਭੂ ਦੇ ਚਰਨਾਂ ਵਿੱਚ ਥਾਂ ਨਹੀਂ ਲੈ ਸਕਦਾ, ਸਗੋਂ ਜਨਮ ਮਰਨ ਦੇ ਗੇੜ ਵਿੱਚ ਪੈ ਪੈ ਕੇ ਦੁੱਖ ਭੋਗਦਾ ਰਹਿੰਦਾ ਹੈ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈ ਗੋ। ਹੇ ਮੇਰੇ ਪ੍ਰੀਤਮ ਪ੍ਰਭੂ ਪਰਮਾਤਮਾ, ਜੀਵ ਅਨੇਕਾਂ ਹੀ ਜਨਮ ਤੇਰੇ ਚਰਨਾਂ ਤੋਂ ਵਿਛੜੇ ਰਹਿੰਦੇ ਹਨ। ਗੁਰੂ ਹੀ ਮਿਹਰ ਕਰਕੇ ਇਹਨਾਂ ਨੂੰ ਤੇਰੇ ਨਾਲ ਮਿਲਾਉਂਦਾ ਹੈ। ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਿਗਸਾਵੈ ਗੋ। ਗੁਰੂ ਨੂੰ ਮਿਲਦਿਆਂ ਹੀ ਮਨੁੱਖ ਬੜਾ ਆਨੰਦ ਪ੍ਰਾਪਤ ਕਰ ਲੈਂਦਾ ਹੈ। ਮਨੁੱਖ ਦੀ ਵਿਕਾਰਾਂ ਵਿੱਚ ਮੈਲੀ ਹੋ ਚੁੱਕੀ ਮੱਤ ਨੂੰ ਗੁਰੂ ਖੇੜੇ ਵਿੱਚ ਲੈ ਆਉਂਦਾ ਹੈ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸਰਧਾ ਨਾਮ ਲਗਾਵੈ ਗੋ। ਹੇ ਜਗਤ ਦੇ ਜੀਵਨ ਹਰੀ, ਮਿਹਰ ਕਰ, ਗੁਰੂ ਮੇਰੀ ਸ਼ਰਧਾ ਤੇਰੇ ਨਾਮ ਵਿੱਚ ਬਣਾਈ ਰੱਖੇ। ਨਾਨਕ ਗੁਰ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸਰਨ ਮਿਲਾਵੈ ਗੋ। ਹੇ ਨਾਨਕ, ਪ੍ਰਭੂ ਚਰਨਾਂ ਵਿੱਚ ਜੁੜਨ ਲਈ ਗੁਰੂ ਹੀ ਵਸੀਲਾ ਹੈ, ਗੁਰੂ ਹੀ ਵਿਚੋਲਾ ਹੈ, ਗੁਰੂ ਹੀ ਮੈਨੂੰ ਪ੍ਰਭੂ ਦੀ ਸ਼ਰਨ ਵਿੱਚ ਟਿਕਾਈ ਰੱਖ ਸਕਣ ਵਾਲਾ ਹੈ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਚਾਲ ਚਲਾਵੈ ਗੋ। ਹੇ ਮਨ, ਤੈਨੂੰ ਗੁਰੂ ਦੀ ਸਿੱਖਿਆ ਹੀ ਸਹੀ ਜੀਵਨ ਦੀ ਚਾਲ ਚਲਾ ਸਕਦੀ ਹੈ। ਜਿਉ ਮੈਗਲ ਮਸਤ ਦੀਜੈ ਤਲ ਕੁੰਡੇ, ਗੁਰ ਅੰਕਸ ਸ਼ਬਦ ਦਿਰੜਾਵੈ ਗੋ। ਰਹਾਉ। ਗੁਰੂ ਦਾ ਸ਼ਬਦ ਮਨ ਉਹ ਕੁੰਡਾ ਹੈ ਜਿਸ ਨਾਲ ਹਾਥੀ ਨੂੰ ਤੋਰੀਦਾ ਹੈ। ਜਿਵੇਂ ਮਸਤ ਹਾਥੀ ਨੂੰ ਕੁੰਡੇ ਹੇਠ ਰੱਖੀਦਾ ਹੈ, ਤਿਵੇਂ ਗੁਰੂ ਆਪਣਾ ਸ਼ਬਦ ਮਨੁੱਖ ਦੇ ਹਿਰਦੇ ਵਿੱਚ ਪੱਕਾ ਕਰ ਦਿੰਦਾ ਹੈ। ਰਹਾਉ। ਚਲਤੋਂ ਚਲੈ ਚਲੈ ਦਹਿ ਦਹਿ ਦਿਸ, ਗੁਰ ਰਾਖੈ ਹਰ ਲਿਵ ਲਾਵੈ ਗੋ। ਮਨੁੱਖ ਦਾ ਮਨ ਮੁੜ ਮੁੜ ਦਸੀਂ ਪਾਸੀਂ ਭਟਕਦਾ ਰਹਿੰਦਾ ਹੈ, ਦੌੜਦਾ ਫਿਰਦਾ ਹੈ। ਗੁਰੂ ਇਸ ਨੂੰ ਭਟਕਣ ਤੋਂ ਬਚਾਉਂਦਾ ਹੈ, ਇਸ ਦੇ ਅੰਦਰ ਪਰਮਾਤਮਾ ਦਾ ਪਿਆਰ ਪੈਦਾ ਕਰਦਾ ਹੈ। ਸਤਿਗੁਰ ਸ਼ਬਦ ਦੇ ਹਿਰਦੇ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈ ਗੋ। ਗੁਰੂ ਆਪਣਾ ਸ਼ਬਦ ਮਨੁੱਖ ਦੇ ਹਿਰਦੇ ਵਿੱਚ ਟਿਕਾ ਦਿੰਦਾ ਹੈ ਅਤੇ ਉਸ ਦੇ ਮੂੰਹ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਚੋਂਦਾ ਹੈ। ਬਿਸੀਅਰ ਬਿਸੂ ਭਰੇ ਹੈ ਪੂਰਨ, ਗੁਰ ਗਰੁੜ ਸ਼ਬਦ ਮੁਖ ਪਾਵੈ ਗੋ। ਸੱਪ ਜ਼ਹਿਰ ਨਾਲ ਨੱਕਾ ਨੱਕ ਭਰੇ ਹੁੰਦੇ ਹਨ, ਉਹਨਾਂ ਦੇ ਅਸਰ ਤੋਂ ਬਚਾਉਣ ਲਈ ਗਰੁੜ ਮੰਤਰ ਹੈ, ਗਾਰੁੜ ਮੰਤਰ। ਇਸੇ ਤਰ੍ਹਾਂ ਗੁਰੂ ਆਪਣਾ ਸ਼ਬਦ ਮੰਤਰ ਜਿਸ ਮਨੁੱਖ ਦੇ ਮੂੰਹ ਵਿੱਚ ਪਾ ਦਿੰਦਾ ਹੈ, ਫਿਰ ਮਾਇਆ ਭਿਅੰਗ ਤਿਸ ਨੇੜ ਨ ਆਵੈ, ਬਿਖ ਝਾਰ ਝਾਰ ਲਿਵ ਲਾਵੈ ਗੋ। ਫਿਰ ਮਾਇਆ ਸੱਪਣੀ ਉਸ ਦੇ ਨੇੜੇ ਨਹੀਂ ਢੁਕਦੀ। ਗੁਰੂ ਸ਼ਬਦ ਮੰਤਰ ਦੀ ਬਰਕਤ ਨਾਲ ਉਸ ਦਾ ਜ਼ਹਿਰ ਝਾੜ ਝਾੜ ਕੇ ਉਸ ਦੇ ਅੰਦਰ ਪਰਮਾਤਮਾ ਦੀ ਲਗਨ ਪੈਦਾ ਕਰ ਦਿੰਦਾ ਹੈ। ਸੁਆਨ ਲੋਭ ਨਗਰ ਮਹਿ ਸਬਲਾ, ਖਿਨ ਮਹਿ ਮਾਰ ਕਢਾਵੈ ਗੋ। ਵਾਹਿਗੁਰੂ। ਸੁਆਨ ਲੋਭ ਨਗਰ ਮਹਿ ਸਬਲਾ, ਗੁਰ ਖਿਨ ਮਹਿ ਮਾਰ ਕਢਾਵੈ ਗੋ। ਲੋਭ ਕੁੱਤਾ ਮਨੁੱਖ ਦੇ ਸਰੀਰ ਨਗਰ ਵਿੱਚ ਬਲਵਾਨ ਹੋਇਆ ਰਹਿੰਦਾ ਹੈ, ਪਰ ਗੁਰੂ ਇੱਕ ਛਿਨ ਵਿੱਚ ਇਸ ਲੋਭ ਕੁੱਤੇ ਨੂੰ ਮਾਰ ਕੇ ਉਸਦੇ ਅੰਦਰੋਂ ਕੱਢ ਦਿੰਦਾ ਹੈ। ਸਤ ਸੰਤੋਖ ਧਰਮ ਆਨ ਰਾਖੇ, ਹਰ ਨਗਰੀ ਹਰ ਗੁਣ ਗਾਵੈ ਗੋ। ਗੁਰੂ ਨੇ ਸਤ ਸੰਤੋਖ ਧਰਮ ਇਹ ਗੁਣ ਸਾਧ ਸੰਗਤ ਨਗਰੀ ਵਿੱਚ ਲਿਆ ਕੇ ਰੱਖੇ ਹੋਏ ਹਨ। ਲੋਭ ਕੁੱਤੇ ਤੋਂ ਬਚਣ ਲਈ ਮਨੁੱਖ ਸਾਧ ਸੰਗਤ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਗੁਰੂ ਪਿਆਰਿਓ, ਜਿਹੜੀਆਂ ਜੂਨਾਂ 84 ਲੱਖ ਜੂਨਾਂ ਦੇ ਵਿੱਚ ਬੰਦਾ ਜੇ ਭਗਤੀ ਨਹੀਂ ਕਰਦਾ, ਗੁਰੂ ਦੀ ਗੱਲ ਨਹੀਂ ਮੰਨਦਾ, ਨਾਮ ਨਹੀਂ ਜਪਦਾ ਤੇ ਮਰਨ ਤੋਂ ਬਾਅਦ ਪੈਂਦਾ ਹੈ, ਭੋਗਦਾ ਰਹਿੰਦਾ ਹੈ। ਪਰ ਕਈ ਮਨੁੱਖ ਐਸੇ ਵੀ ਹਨ ਜਿਹੜੇ ਜਿਉਂਦੇ ਹੀ ਇਹ ਜੂਨਾਂ ਭੋਗਦੇ ਹਨ। ਜੇ ਲੋਭੀ ਹੈ ਤੇ ਕੁੱਤੇ ਵਰਗਾ ਹੈ, ਲਾਲਚੀ ਹੈ। ਇਸੇ ਤਰ੍ਹਾਂ ਜੇ ਜ਼ਿਆਦਾ ਕੰਮਕਾਰ 'ਚ ਹੀ ਸਾਰਾ ਦਿਨ ਰੁੱਝਿਆ ਰਹਿੰਦਾ ਹੈ ਮਨੁੱਖ ਤੇ ਗਧੇ ਵਰਗਾ ਹੈ। ਜੇ ਜ਼ਿਆਦਾ ਟੈਂ ਟੈਂ ਕਰਦਾ ਹੈ, ਬੋਲਦਾ ਹੀ ਰਹਿੰਦਾ ਹੈ ਬਿਨਾਂ ਵਜ੍ਹਾ ਤੋਂ ਗਲੀ ਵਿੱਚ ਖੜ੍ਹ ਕੇ ਉੱਚੀ ਉੱਚੀ, ਤੇ ਫਿਰ ਇਹ ਕਾਂ ਵਰਗਾ ਹੋ ਜਾਂਦਾ ਹੈ। ਇਹ ਜੂਨੀਆਂ ਜਿਉਂਦੇ ਜੀ ਮਨੁੱਖ ਭੋਗਦਾ ਹੈ, ਸਿਰਫ ਮਨੁੱਖ ਹੀ। ਫਿਰ ਬੰਦੇ ਨੂੰ ਹੀ ਕਹੀ ਜਾਂਦਾ, ਉਹ ਬੰਦਾ ਬਣ ਜਾ ਬੰਦਿਆ। ਹੋਰ ਕਿਸੇ ਜਨਾਵਰ ਨੂੰ ਜਾਂ ਪੰਛੀ ਨੂੰ ਨਹੀਂ ਕਹਿੰਦੇ। ਕਬੂਤਰ ਨੂੰ ਨਹੀਂ ਕਿਹਾ ਜਾਂਦਾ ਤੂੰ ਕਬੂਤਰ ਬਣ ਜਾ, ਉਹ ਪਹਿਲਾਂ ਹੀ ਕਬੂਤਰ ਹੈ। ਕੁੱਤੇ ਨੂੰ ਨਹੀਂ ਕਹੀ ਜਾਂਦਾ ਤੂੰ ਕੁੱਤਾ ਬਣ ਜਾ, ਉਹ ਪਹਿਲਾਂ ਹੀ ਕੁੱਤਾ ਹੈ। ਇੱਕ ਮਨੁੱਖ ਹੀ ਏ ਜਿਹੜਾ ਕੁੱਤਾ ਵੀ ਬਣ ਜਾਂਦਾ ਹੈ, ਗਧਾ ਵੀ ਬਣ ਜਾਂਦਾ ਹੈ, ਕਾਂ ਵੀ ਬਣ ਜਾਂਦਾ ਹੈ। ਕਈ ਤਰ੍ਹਾਂ ਦੀਆਂ ਜੂਨਾਂ ਜਿਉਂਦੇ ਜੀ ਹੀ ਭੋਗਦਾ ਰਹਿੰਦਾ ਹੈ। ਤੇ ਬੰਦੇ ਨੂੰ ਕਹਿਣ ਦਾ ਫਿਰ ਇਹ ਬੰਦੇ ਨੂੰ ਹੀ ਕਹਿਣਾ ਸੁਣਿਆ ਜਾਂਦਾ ਹੈ ਕਿ ਬੰਦਿਆ ਤੂੰ ਬੰਦਿਆਂ ਵਾਲੇ ਕੰਮ ਕਰ, ਬੰਦਾ ਬਣ ਜਾ। ਗੁਰੂ ਪਿਆਰਿਓ, ਅਸ਼ਟਪਦੀ 8 ਪਦਿਆਂ ਵਾਲੀ ਇਹ ਅਸ਼ਟਪਦੀ ਸ਼ਬਦ ਲਮੇਰਾ ਹੈ। ਬਾਕੀ ਸ਼ਬਦ ਦੀ ਵਿਆਖਿਆ ਆਪਾਂ ਕੱਲ੍ਹ ਨੂੰ ਅਗਲੇ ਐਪੀਸੋਡ ਵਿੱਚ ਕਰਾਂਗੇ। ਦੋ ਪੰਕਤੀਆਂ ਪੜ੍ਹ ਕੇ ਖਿਮਾ ਦੇ ਇਜਾਜ਼ਤ ਹੁੰਦੇ ਹਾਂ। ਸੁਆਨ ਲੋਭ ਨਗਰ ਮੈਂ ਸਬਲਾ, ਗੁਰ ਖਿਨ ਮੈਂ ਮਾਰ ਕਢਾਵੈ ਗੋ। ਸਤ ਸੰਤੋਖ ਧਰਮ ਆਨ ਰਾਖੇ, ਹਰ ਨਗਰੀ ਹਰ ਗੁਣ ਗਾਵੈ ਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰ ਵਾਲਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1310 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1311 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।